ਵਿੱਚ ਪਾਣੀ ਦੀ ਸਮੱਸਿਆ ਵੱਡੀ ਹੋ ਗਈ ਹੈ ਭਾਜੀ, ਔਰ ਤੁਸੀਂ ਮੌਕੇ ਤੇ ਆਏ ਹੋ।
ਜੀ ਜੀ।
ਕਿੱਦਾਂ ਦੇਖਦੇ ਹੋ ਹਾਲਾਤ ਇਹ ਸਾਰੇ?
ਦੇਖੋ ਆਪਣੇ ਵਿਜੇ ਜੀ, ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ, ਥੋੜ੍ਹੀ ਦੇਰ ਪਹਿਲਾਂ ਬਰਸਾਤ ਹੋਈ ਸੀ ਇੱਕ ਦਿਨ, ਉੱਦਣ ਵੀ ਅਸੀਂ ਇੱਥੇ ਆ ਕੇ ਦੇਖੇ ਸੀਗੇ ਹਾਲਾਤ। ਔਰ ਇਹ ਜਿਹੜੀ ਇਹਦਾ ਨਿਰਮਾਣ ਹੋਇਆ, ਇਹ PWD department ਦੇ ਕੀਤਾ ਹੋਇਆ। ਔਰ ਇਹ ਬਣਾਉਣ ਤੋਂ ਬਾਅਦ ਉਹਨਾਂ ਨੇ ਅਜੇ ਤੱਕ ਨਾ ਤੇ ਸਾਨੂੰ ਕਮੇਟੀ ਨੂੰ ਹੈਂਡਓਵਰ ਕੀਤਾ ਹੈ।
ਠੀਕ ਹੈ ਜੀ।
ਇਸ ਕਰਕੇ ਸਾਨੂੰ ਪਤਾ ਹੀ ਨਹੀਂ ਅਜੇ ਕਿ ਇਹਦੀਆਂ ਮੋਟਰਾਂ ਜਿਹੜੀਆਂ ਨੇ ਉਹ ਕਿੱਥੇ ਲਾਈਆਂ ਨੇ, ਉਹਦਾ ਚਲਾਉਂਦੇ ਆ ਨਹੀਂ ਚਲਾਉਂਦੇ, ਕਿਉਂਕਿ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਇੱਥੇ ਢੋਲ ਬਣੇ ਹੋਏ ਆ ਪਾਣੀ ਵਾਸਤੇ। ਇਹ ਮੋਟਰਾਂ ਚਲਾਉਣਗੇ ਤੇ ਉਹਨਾਂ ਪਾਣੀ ਖਿੱਚ ਕੇ ਬਾਹਰ ਕੱਢਣਾ। ਉਹ ਅੱਜ ਤੱਕ ਸਾਨੂੰ ਨਾ ਕਿਸੇ ਨੇ ਮੋਟਰਾਂ ਦੀ ਚਾਬੀ ਦਿੱਤੀ ਆ, ਨਾ ਕੋਈ। ਸਾਰਾ ਕੁਝ ਇਹ PWD department ਦੇ ਕੋਲ ਆ। ਮੈਂ ਸਮਝਦਾ ਕਿ ਉਹ ਸਾਡੇ ਨਾਲੋਂ ਬੈਟਰ ਦੱਸ ਸਕਦੇ ਆ। ਅਸੀਂ ਫਿਰ ਵੀ ਸਾਡੀ ਜ਼ਿੰਮੇਵਾਰੀ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਅਸੀਂ ਸਵੇਰ ਦੇ, ਸਾਡੇ ਜਿਹੜੇ ਕਾਉਂਸਲਰ ਨੇ ਸਾਡੇ ਜਗਬੀਰ ਜੱਗੀ ਜੀ ਇੱਥੇ, ਉਹ ਵੀ ਸਵੇਰ ਦੇ ਇੱਥੇ ਲੱਗੇ ਹੋਏ ਨੇ। ਹੁਣ ਵੀ ਮੁਲਾਜ਼ਮ ਕਮੇਟੀ ਦੇ ਵਿਚਾਰੇ ਜਦੋਜਹਿਦ ਕਰ ਰਹੇ ਨੇ, ਲੇਕਿਨ ਜਿਹੜਾ ਟੈਕਨੀਕਲ ਪਾਰਟ ਹੈ ਅਜੇ ਉਹਨਾਂ ਨੂੰ ਪਤਾ ਕਿ ਕੰਮ ਕਿਸ ਤਰ੍ਹਾਂ ਕੀਤਾ, ਕਿੱਥੇ ਪੁਆਇੰਟ ਨੇ ਸਾਰੇ। ਔਰ ਮੈਂ ਸਮਝਦਾ ਕਿ ਉਹ PWD ਵਾਲੇ ਬੈਟਰ ਦੱਸ ਸਕਦੇ ਇਸ ਬਾਰੇ। ਔਰ ਮੈਂ ਉਹਨਾਂ ਨੂੰ, PWD department ਨੂੰ ਵੀ ਇਹ ਬੇਨਤੀ ਕਰਦਾ ਕਿ ਜਲਦੀ ਜਿਹੜਾ ਵਾ ਇਹਦਾ ਕੋਈ ਸਮਾਧਾਨ ਕਰਕੇ ਇਹਨੂੰ ਇੱਕ ਵਾਰੀ ਚਾਲੂ ਹਾਲਤ ਦੇ ਵਿੱਚ ਸਾਨੂੰ ਦੇ ਦੇਣ। ਅਸੀਂ ਅੱਗੇ ਨਗਰ ਕੌਂਸਲ ਇਹਨੂੰ ਫਿਰ ਵਧੀਆ ਤਰੀਕੇ ਦੇ ਨਾਲ ਮੈਨੇਜ ਕਰਕੇ ਰੱਖਾਂਗੇ ਤਾਂ ਜੋ ਇਹ ਦਿੱਕਤ ਨਾ ਆਵੇ। ਔਰ ਉਹਦੇ ਨਾਲ ਨਾਲ ਮੈਂ ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਦੂਜੇ ਕੁ ਦਿਨ ਉਹਨਾਂ ਨੇ ਸਿਆਸਤ ਕਰਨ ਦਾ, ਹਰ ਕੰਮ ਤੇ ਸਿਆਸਤ ਕਰਦੇ ਨੇ। ਅੱਜ ਜਿਹੜੀ ਬਰਸਾਤ ਹੋਈ ਆ, ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਾਰਿਸ਼ ਹੋਈ ਆ। ਹੁਣੇ ਮੈਂ ਵੀਡੀਓ ਦੇਖ ਰਿਹਾ ਸੀਗਾ ਚੰਡੀਗੜ੍ਹ ਦੀ ਸੁਖਨਾ ਲੇਕ ਦੀ, ਉਹਦਾ ਸੁਖਨਾ ਲੇਕ ਦਾ ਪਾਣੀ ਬਾਹਰ ਸੜਕਾਂ ਦੇ ਲੈਵਲ ਤੇ ਆ ਗਿਆ ਹੋਇਆ, ਸੜਕਾਂ ਤੇ ਔਰ ਲੇਕ ਦਾ ਪਾਣੀ ਬਰਾਬਰ ਚੱਲ ਰਿਹਾ। ਇਹ ਕੋਈ ਵੱਡੀ ਗੱਲ ਨਹੀਂ ਆ। ਜਦੋਂ ਕੋਈ ਚੀਜ਼ ਬਣਦੀ ਆ, ਹੁਣ 365 ਦਿਨ ਨੇ ਸਾਲ ਦੇ, ਜੇ 5 ਦਿਨ ਦਿੱਕਤ ਆਉਂਦੀ ਆ, 360 ਦਿਨ ਸਾਨੂੰ ਇਹਦਾ ਫਾਇਦਾ ਵੀ ਹੈਗਾ। ਇਸ ਕਰਕੇ ਇਹੋ ਜਿਹੀ ਜਿਹੜੀ ਆਫਤ ਆ ਜਾਂਦੀ ਹੈ, ਸਾਡੇ ਹੱਥ ਵੱਸ ਨਹੀਂ ਹੈ, ਇਹ ਪਰਮਾਤਮਾ ਦੇ ਹੱਥ ਵੱਸ ਆ ਕਿ ਬਾਰਿਸ਼ ਜ਼ਿਆਦਾ ਹੋਈ ਆ, ਇੱਕ ਦਿਨ ਦਾ ਦਿੱਕਤ ਆ, ਲੇਕਿਨ ਇਹ ਫੇਰ ਹੀ ਕੋਸ਼ਿਸ਼ ਕਰਦੇ ਆ ਜਲਦੀ ਠੀਕ ਹੋ ਜੇ। ਔਰ ਖਾਸ ਕਰਕੇ ਜਿਹੜੇ ਸਾਡੇ ਅੱਜ ਵੀ ਮੈਨੂੰ ਪਤਾ ਲੱਗਾ ਕਿ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਉਹਨਾਂ ਨੇ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਆ ਕਿ ਪ੍ਰਧਾਨ ਜਿਹੜੇ ਆ ਉਹ ਅਸਤੀਫਾ ਦੇ ਦੇਣ ਜੇ ਉਹਨਾਂ ਕੋਲ ਪਾਣੀ ਨਿਕਲ ਸਕਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ PWD department ਜਿਹੜਾ ਸਰਕਾਰ ਦੇ ਅਧੀਨ ਆ, ਇਹ ਉਹਦੀ ਜ਼ਿੰਮੇਵਾਰੀ ਆ। ਜੇ ਕਮੇਟੀ ਨੂੰ ਹੈਂਡਓਵਰ ਨਹੀਂ ਹੋਇਆ, ਤੁਸੀਂ ਖੁਦ ਜਾ ਕੇ ਉਹਨਾਂ ਨਾਲ ਗੱਲ ਕਰੋ। ਜੇ ਨਹੀਂ ਹੱਲ ਕਰਾ ਸਕਦੇ, ਅਸਤੀਫਾ ਆਪਣੇ ਚੇਅਰਮੈਨ ਨੂੰ ਕਹੋ ਦੇਣ। ਔਰ ਹਰ ਗੱਲ ਤੇ ਪ੍ਰਧਾਨ ਦਾ ਅਸਤੀਫਾ ਮੰਗਦੇ ਹੋ। ਹੋਰ 6 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੀ ਹੈ ਮਿਊਨਿਸਪਲ ਕੌਂਸਲ ਦੀ, ਉਦੋਂ ਚਾਅ ਲਾਹ ਲਿਓ ਇਲੈਕਸ਼ਨ ਲੜ ਕੇ। ਪਿੱਛੇ ਵੀ ਨਗਰ ਕੌਂਸਲ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਆ, ਉਹਦੇ 'ਚ ਤੁਸੀਂ ਸਾਰੀਆਂ ਪਾਰਟੀਆਂ ਨੇ ਰਲ ਕੇ ਕਾਂਗਰਸ ਦੇ ਕੈਂਡੀਡੇਟ ਦਾ ਮੁਕਾਬਲਾ ਕੀਤਾ ਔਰ ਲੋਕਾਂ ਨੇ ਤੁਹਾਨੂੰ ਉਹਦੇ 'ਚ ਵੀ ਸ਼ੀਸ਼ਾ ਦਿਖਾਇਆ। ਔਰ ਲੋਕ ਭਲੀ ਭਾਂਤ ਜਾਣੂ ਨੇ ਕਿ ਤੁਸੀਂ ਸਿਵਾਏ ਸਿਆਸਤ ਤੋਂ, ਗੱਲਾਂ ਤੋਂ ਹੋਰ ਤੁਹਾਡੇ ਕੋਲ ਹੈ ਕੁਛ ਨਹੀਂ। ਇਸ ਕਰਕੇ ਗਰਾਊਂਡ ਤੇ ਆਣ ਕੇ ਹਾਲਾਤ ਦੇਖੋ। ਇਹ ਤੇ ਅੱਜ ਬਾਰਿਸ਼ ਹੋਈ ਆ ਤੇ ਇਹ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਕਿੰਨੀ ਕਿੰਨੀ ਬੂਟੀ ਹੋਈ ਆ, ਕੀ ਹਾਲਾਤ ਨੇ ਉੱਥੇ। ਬਾਥਰੂਮ ਬਾਹਰ ਹੀ ਕਰ ਰਹੇ ਨੇ ਲੋਕ।
ਉਹ ਜਿਹੜੀ ਉਹ ਜ਼ਿੰਮੇਵਾਰੀ ਆ, ਉਹ ਹੈਲਥ ਕਾਰਪੋਰੇਸ਼ਨ ਦੀ ਆ, ਜਿਹਦੇ ਕਿ ਤੁਹਾਡੇ ਲੀਡਰ ਜਿਹੜੇ ਪੂਰੇ ਪੰਜਾਬ ਦੇ ਚੇਅਰਮੈਨ ਨੇ। ਇਹ ਇੱਕ ਹਸਪੀਟਲ ਦੀ ਨਹੀਂ, ਇਹ ਪੰਜਾਬ ਦੇ ਹਰ ਹਸਪੀਟਲ ਦੀ ਇਹ ਹਾਲਾਤ ਨੇ। ਔਰ ਇਹ ਹਾਲਾਤ ਜਿਹੜੇ ਨੇ ਥਰੂ ਆਊਟ ਪੂਰੇ 365 ਦਿਨ ਰਹਿੰਦੇ ਨੇ। ਜਿਹੜੀ ਇਹ ਬਰਸਾਤ ਵਾਲੇ ਹਾਲਾਤ ਆ, ਇਹ ਸਾਲ ਦੇ ਵਿੱਚ ਕੋਈ 2, 4, 5 ਦਿਨ ਦੀ ਗੱਲ ਹੁੰਦੀ ਆ। ਫਿਰ ਵੀ ਅਸੀਂ ਪੀਡਬਲਯੂਡੀ ਡਿਪਾਰਟਮੈਂਟ ਨੂੰ ਕਹਿੰਦੇ ਆ ਕਿ ਸਾਡੇ ਨਾਲ ਤਾਲਮੇਲ ਕਰਕੇ ਕਮੇਟੀ ਨਾਲ ਸਾਨੂੰ ਹੈਂਡਓਵਰ ਇੱਕ ਵਾਰੀ ਚਾਲੂ ਹਾਲਤ 'ਚ ਕਰ ਦੇਣ, ਫਿਰ ਸਾਡੀ ਜ਼ਿੰਮੇਵਾਰੀ ਆ। ਅੱਜ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਭਾਵੇਂ ਉਹਨਾਂ ਦੇ ਕੋਲ ਆ, ਸਾਨੂੰ ਹੈਂਡਓਵਰ ਨਹੀਂ ਕੀਤਾ ਸੀ, ਫਿਰ ਵੀ ਲੋਕ ਜਿਹੜੇ ਆ ਉਹਨਾਂ ਦੇ ਨਾਲ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਠੀਕ ਕਰਨ ਦੀ।
ਭਾਜੀ ਲੱਗੇ ਦੇ ਆ, ਪਰ ਡਿਪਾਰਟਮੈਂਟ ਪੀਡਬਲਯੂਡੀ ਦਾ ਬੰਦਾ ਕੋਈ ਨਹੀਂ ਸਾਨੂੰ ਲੱਭਿਆ ਭਾਜੀ।
ਅਸੀਂ ਸਵੇਰ ਦੇ ਅਸੀਂ ਵੀ ਖੁਦ ਵੀ ਉਹਨਾਂ ਨੂੰ ਟਾਈ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਪ੍ਰਧਾਨ ਜੀ ਅੱਜ ਚੰਡੀਗੜ੍ਹ ਕਿਸੇ ਕੰਮ ਤੇ ਗਏ ਹੋਏ ਨੇ, ਉਹ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਇਹਨੂੰ ਇੱਕ ਵਾਰੀ ਪ੍ਰੋਪਰ ਚਲਾ ਕੇ, ਉਹ ਮੋਟਰਾਂ ਚਲਾ ਕੇ ਸਾਨੂੰ ਚਾਲੂ ਹਾਲਤ ਦੇ ਵਿੱਚ ਹੈਂਡਓਵਰ ਕਰ ਦਿਓ, ਅੱਗੇ ਤੋਂ ਫਿਰ ਸਾਡੀ ਜ਼ਿੰਮੇਵਾਰੀ ਹੈ।
ਜਿਹੜਾ ਹੈਂਡਓਵਰ ਨਹੀਂ ਕੀਤਾ ਜਾ ਰਿਹਾ, ਇਹਦੇ ਵਿੱਚ ਕਿਤੇ ਕੋਈ ਸਿਆਸਤ ਨਹੀਂ ਹੋ
ਪਤਾ ਨਹੀਂ, ਹੋ ਸਕਦਾ ਹਰ ਕੰਮ 'ਚ ਹੀ ਕਰਦੇ ਆ, ਇਹਨਾਂ ਨੂੰ ਹੋਰ ਕੰਮ ਹੀ ਕੋਈ ਨਹੀਂ ਇਸ ਸਰਕਾਰ ਨੂੰ ਸਿਵਾਏ ਸਿਆਸਤ ਤੋਂ। ਔਰ ਲੋਕਾਂ ਨੂੰ ਪਤਾ, ਲੋਕ ਜਾਣਦੇ ਨੇ ਇਹਨਾਂ ਨੂੰ ਭਲੀ ਭਾਂਤ, ਇਸੇ ਕਰਕੇ ਬਾਈ ਇਲੈਕਸ਼ਨ 'ਚ ਇਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ, ਜਿਹੜੀ ਇਹ ਸਿਆਸਤ ਜਿੱਦਾਂ ਕੂੜੇ ਤੇ ਕਰਦੇ ਆ, ਕੋਈ ਹੱਲ ਨਹੀਂ ਹੋਣ ਦਿੰਦੇ। ਅੱਜ ਦੇਖੋ, ਪਿਛਲੀ ਸਰਕਾਰ 'ਚ 3500 ਦੇ ਕਰੀਬ ਪੂਰੇ ਨਾਰਥ ਇੰਡੀਆ ਸਾਡੀ ਕਮੇਟੀ ਦਾ ਨੰਬਰ ਸੀਗਾ। ਅਸੀਂ ਉਹਨੂੰ ਮਿਹਨਤ ਕਰਕੇ, ਸਾਫ਼ ਸਫਾਈ ਕਰਕੇ ਸ਼ਹਿਰ 'ਚੋਂ ਬਹੁਤ ਕੂੜੇ ਦੇ ਡੰਪ ਤੁਸੀਂ ਦੇਖਿਆ ਸੀ ਚੁਕਾਏ। ਅੱਜ ਸਿਆਸਤ ਦੀ ਭੇਟ ਸਾਡਾ ਗੁਰਦਾਸਪੁਰ ਚੜ੍ਹ ਰਿਹਾ ਕਿ ਜਿੱਥੇ ਅਸੀਂ ਜਗ੍ਹਾ ਦਾ ਇੰਤਜ਼ਾਮ ਕਰਦੇ ਹਾਂ, ਉੱਥੇ ਕੋਈ ਨਾ ਕੋਈ ਭਾਨੀ ਮਾਰੀ ਜਾਂਦੀ ਆ ਔਰ ਇਹ ਕੋਈ ਹੱਲ ਹੋਣ ਨਹੀਂ ਦਿੱਤਾ ਜਾ ਰਿਹਾ। ਅੱਜ ਉਹਦਾ ਖਮਿਆਜਾ ਇਹ ਭੁਗਤਣਾ ਪੈ ਰਿਹਾ ਕਿ 166 ਨੰਬਰ ਤੇ ਸਾਡੀ ਕਮੇਟੀ ਚਲੀ ਗਈ ਆ, ਜਿਹੜੀ ਕਿ ਸਾਡੀ ਬੜੀ ਨਮੋਸ਼ੀ ਦੀ ਗੱਲ ਆ ਸਾਡੇ ਸ਼ਹਿਰ ਵਾਸਤੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ, ਕਿ ਜਲਦ ਕੂੜੇ ਦਾ ਹੱਲ ਕਰਕੇ ਸਾਨੂੰ ਜਗ੍ਹਾ ਪ੍ਰੋਵਾਈਡ ਕਰਾਈ ਜਾਏ, ਤਾਂ ਜੋ ਅਸੀਂ ਜਿਹੜੀ 166 ਤੋਂ ਫਿਰ ਜਿਹੜਾ ਨੰਬਰ ਆਪਣਾ ਪਹਿਲੀਆਂ 10ਾਂ 'ਚ ਲਾ ਕੇ ਹੌਲੀ ਹੌਲੀ ਪਹਿਲੇ ਨੰਬਰ ਤੇ ਲੈ ਕੇ ਆਈਏ। ਸਾਡਾ ਸਾਥ ਦੇਣ ਪ੍ਰਸ਼ਾਸਨ, ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਇਹਦਾ ਸਾਨੂੰ ਪ੍ਰਸ਼ਾਸਨ ਸਾਥ ਦੇ ਕੇ ਸਾਨੂੰ ਜਗ੍ਹਾ ਵੀ ਮੁਹੱਈਆ ਕਰੇਗਾ।
ਇਹ ਵੀ ਹੱਲ ਹੋ ਜਾਏਗਾ ਹੁਣ ਜਲਦੀ ਇਹਦਾ ਜੀ?
ਦੇਖੋ, ਅਸੀਂ ਲੱਗੇ ਹਾਂ ਤੁਹਾਡੇ ਸਾਹਮਣੇ, ਸਾਨੂੰ ਟੈਕਨੀਕਲੀ ਪਤਾ ਨਹੀਂ ਪੁਆਇੰਟ ਕਿੱਥੇ ਨੇ, ਮੋਟਰਾਂ ਚਲਾਉਣਗੇ ਤੇ ਪਾਣੀ ਨਿਕਲਣਾ। ਉਹ ਜਿੰਨਾ ਚਿਰ ਪੀਡਬਲਯੂਡੀ ਡਿਪਾਰਟਮੈਂਟ ਦਾ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਦਾ, ਅਸੀਂ ਆਪਣੇ ਮੁਤਾਬਕ ਲੱਗੇ ਹਾਂ ਔਰ ਉਹਨਾਂ ਦੇ ਨਾਲ ਟਾਈ ਅਪ ਕਰ ਰਹੇ ਹਾਂ। ਪ੍ਰਧਾਨ ਜੀ ਕਰ ਰਹੇ ਨੇ ਚੰਡੀਗੜ੍ਹ ਤੋਂ ਗੱਲ, ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜਲਦੀ ਇਹਦਾ ਕੋਈ ਵੇ ਆਊਟ ਕੱਢੀਏ। ਬਹੁਤ ਬਹੁਤ ਧੰਨਵਾਦ।